ਸਾਵਨ ਦਾ ਮਹੀਨਾ ਜਿੱਥੇ ਪੂਰੇ ਦੇਸ਼ ਵਿੱਚ ਖੁਸ਼ੀ ਅਤੇ ਹਰਸ਼ੋ ਉਲਾਸ ਦਾ ਮਨਾਇਆ ਜਾਂਦਾ ਹੈ, ਉੱਥੇ ਸਾਵਨ ਦੇ ਮਹੀਨੇ ਫੁੱਲ, ਬੂਟੇ, ਪੱਤੇ ਅਤੇ ਪਸ਼ੂ ਪੰਛੀਆਂ ਤੋਂ ਇਲਾਵਾ ਇਨਸਾਨ ਅਤੇ ਅਸਮਾਨ ਵੀ ਖੇਡਦਾ ਹੈ, ਬਹੁਤ ਵਧੀਆ ਰੰਗ ਲਿਆਂਦਾ ਹੈ। ਬਾਰਿਸ਼ਾਂ ਪੈਂਦੀਆਂ ਹਨ, ਗਰਮੀ ਦੂਰ ਹੋ ਜਾਂਦੀ ਹੈ ਅਤੇ ਹਰੇਕ ਬੂਟਾ, ਹਰੇਕ ਪੌਦਾ, ਹਰੇਕ ਫੁੱਲ, ਹਰੇਕ ਪਸ਼ੂ ਪੰਛੀ ਤੇ ਜਵਾਨੀ ਆ ਜਾਂਦੀ ਹੈ। ਇਸ ਕਰਕੇ ਕਿਹਾ ਜਾਂਦਾ ਹੈ ਵੀ ਸਾਵਨ ਦਾ ਮਹੀਨਾ ਆ ਗਿਆ ਹੈ ਅਤੇ ਪੰਜਾਬ ਵਿੱਚ ਸਾਵਨ ਦੇ ਮਹੀਨੇ ਮੇਲੇ ਲੱਗਦੇ ਹਨ। ਤੀਆਂ ਤਰਿੰਜਣਾਂ ਮੇਲਿਆਂ ਤੇ ਜਾਂਦੀਆਂ ਹਨ ਅਤੇ ਲੋਕ ਆਪਣੀਆਂ ਮੁਰਾਦਾਂ ਮੰਗਦੇ ਹਨ ਅਤੇ ਇਸ ਸਾਵਨ ਦੇ ਮਹੀਨੇ ਦੇ ਵਿੱਚ ਲੋਕ ਸੇਵਾ ਵੀ ਕਰਦੇ ਹਨ ਅਤੇ ਇਸੇ ਸੇਵਾ ਦਾ ਇੱਕ ਮੇਲਾ, ਸੇਵਾ ਰੂਪੀ ਮੇਲਾ ਫਾਜ਼ਿਲਕਾ ਦੇ ਜ਼ਿਲ੍ਹਾ ਸੈਸ਼ਨ ਕੋਰਟ ਵਿੱਚ ਲੱਗਿਆ ਹੈ, ਜਿੱਥੇ ਫਾਜ਼ਿਲਕਾ ਜ਼ਿਲ੍ਹਾ ਸੈਸ਼ਨ ਕੋਰਟ ਵਿੱਚ ਕੰਮ ਕਰਦੇ ਵਕੀਲਾਂ ਅਤੇ ਮੁਨਸ਼ੀਆਂ ਵੱਲੋਂ ਮਿਲ ਕੇ ਇਹ ਮੇਲਾ ਲਾਇਆ ਗਿਆ ਅਤੇ ਇਹ ਮੇਲਾ ਛੋਲਿਆਂ ਦੇ ਪ੍ਰਸ਼ਾਦ ਰੂਪੀ ਹੈ। ਹਰ ਆਉਣ ਜਾਣ ਵਾਲੇ ਨੂੰ ਛੋਲਿਆਂ ਦਾ ਪ੍ਰਸ਼ਾਦ ਦਿੱਤਾ ਜਾ ਰਿਹਾ ਤੇ ਦੁਆ ਕੀਤੀ ਜਾ ਰਹੀ ਹੈ ਕਿ ਪ੍ਰਮਾਤਮਾ ਉਹਨਾਂ ਦੇ ਅਦਾਲਤਾਂ ਦੇ ਕੇਸਾਂ ਤੋਂ ਨਿਪਟਾਰੇ ਕਰਾਵੇ ਅਤੇ ਬਣਦਾ ਇਨਸਾਫ ਹਰੇਕ ਵਿਅਕਤੀ ਨੂੰ ਦਵਾਵੇ ਜੋ ਆਸ ਰੱਖ ਕੇ ਅਦਾਲਤ ਵਿੱਚ ਇਨਸਾਫ ਲੈਣ ਲਈ ਆਉਂਦਾ ਹੈ ਅਤੇ ਉਸ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਇਸ ਮੌਕੇ ਪ੍ਰਸ਼ਾਦ ਵੰਡਣ ਵਾਲੇ ਸ਼ਰਧਾਲੂਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਅਕਸਰ ਲੋਕ ਇੱਥੇ ਆਪਦੇ ਮਸਲਿਆਂ ਦੇ ਹੱਲ ਲਈ ਆਉਂਦੇ ਨੇ, ਪਰ ਤੁਸੀਂ ਅੱਜ ਛੋਲੇ ਵੰਡ ਰਹੇ ਹੋ, ਕੀ ਕਾਰਨ ਹੈ ਜੀ?
ਜੈ ਸ੍ਰੀ ਬਾਲਾ ਜੀ, ਓਮ ਨਮः ਸ਼ਿਵਾਏ। ਇੱਕ ਤਾਂ ਅੱਜ ਸਾਵਨ ਦੀ ਮਹਾਸ਼ਿਵਰਾਤਰੀ ਹੈ ਜੀ, ਤੇ ਦੂਸਰਾ ਇਹ ਹੈ ਕਿ ਲੰਗਰ ਲਾਉਂਦੇ ਰਹੀਏ ਤਾਂ ਚਲੋ ਚੰਗਾ ਹੁੰਦਾ ਹੈ ਕਿ ਆਪਦੀ ਕਰ ਕਮਾਈ ਵਿੱਚੋਂ ਕੋਈ ਲੰਗਰ ਦੇ ਤੌਰ ਤੇ ਵੀ ਜਨਤਾ ਵਿੱਚ ਵੰਡਦੇ ਰਹੀਏ ਤਾਂ ਚੰਗਾ ਹੁੰਦਾ ਹੈ। ਮੇਨ ਤਾਂ ਐਸੇ ਕਰਕੇ ਹੀ ਹੈ ਵੀ ਸਾਵਨ ਦੀ ਸ਼ਿਵਰਾਤਰੀ ਹੈ ਤੇ ਸਾਰੇ ਇੱਥੇ ਜਿਹੜੇ ਵੀ ਆ ਰਹੇ ਨੇ, ਕੋਈ ਤਰੀਕਾ ਭੁਗਤਣ, ਸਾਡੇ ਮੁੰਸ਼ੀ ਭਰਾ ਜਾਂ ਜੋ ਵੀ ਆ ਰਹੇ ਨੇ, ਉਹ ਸਾਰੇ ਲੰਗਰ ਛਕ ਸਕਣ ਜੀ। ਐਸੇ ਕਰਕੇ ਲੰਗਰ ਲਾਇਆ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਮੇਨ ਤਾਂ ਹੈ ਕਿ ਜਿੰਨਾ ਕੁ ਹੋ ਸਕੇ ਕੋਈ ਆਪਦੀ ਕਮਾਈ ਚੋਂ ਥੋੜਾ ਬਹੁਤਾ ਕੋਈ ਲੰਗਰ ਦੇ ਵਿੱਚ ਵੀ ਵਰਤੋਂ ਚ ਲਿਆਉਣ ਕੋਈ ਆਦਾ ਤੁਹਾਨੂੰ। ਤੇ ਬਾਕੀ ਤਾਂ ਦੱਸ ਦੇ ਵੀ ਕੋਈ ਬੋਲਣਾ ਤਾਂ।
ਇਹਦਾ ਕੀ ਮਤਲਬ ਹੁੰਦਾ ਹੈ, ਇਹਦਾ ਕੀ ਫਾਇਦਾ ਹੈ?
ਫਾਇਦਾ ਤਾਂ ਹੁਣ ਰੱਬ ਦੇ ਨਾਂ ਤੇ ਜੇ ਕੋਈ ਲੰਗਰ ਵੰਡਿਆ ਜਾਵੇ ਤਾਂ ਉਹਦਾ ਫਾਇਦਾ ਹੀ ਫਾਇਦਾ ਜੀ, ਰੱਬ ਦੀ ਕਿਰਪਾ ਬਣੀ ਰਹਿੰਦੀ ਹੈ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਜਿਵੇਂ ਮੁਕੇਸ਼ ਜੀ ਨੇ ਦੱਸਿਆ ਵੀ ਆਵਦੀ ਕਮਾਈ ਚੋਂ ਹਿੱਸਾ ਕੱਢ ਕੇ ਲੰਗਰ ਆਉਣਾ ਚਾਹੀਦਾ, ਤੁਹਾਡਾ ਕੀ ਕਹਿਣਾ ਜੀ?
ਅਸੀਂ ਜੀ ਸਾਰੇ ਮੁੰਸ਼ੀ ਭਰਾ, ਵਕੀਲ ਸਾਹਿਬ ਜੀ, ਜਿਹੜੇ ਵੀ ਅਸੀਂ ਪੋਸਟਰ ਵਾਲੇ ਹਾਂ ਜੀ, ਅਸੀਂ ਜੀ ਆਂਦੇ ਟਾਈਮ ਕੋਈ ਨਾ ਕੋਈ ਲੰਗਰ 'ਚ ਸੇਵਾ ਪਾਉਂਦੇ ਰਹਿੰਦੇ ਹਾਂ ਜੀ। ਇਸ ਜੀ ਸਾਵਨ ਦੇ ਉਪਲਕਸ਼ ਤੇ ਜਿਹੜਾ ਜੀ ਅੱਜ ਉਹ ਹੈ ਸ਼ਿਵਰਾਤਰੀ ਹੈ ਜੀ, ਉਹਦੇ ਉਪਲਕਸ਼ ਤੇ ਅਸੀਂ ਲੰਗਰ ਲਾਇਆ ਜੀ।
ਕਿਸ ਤਰ੍ਹਾਂ ਦਾ ਲੰਗਰ ਲਾਇਆ ਤੇ ਕਦੋਂ ਸ਼ੁਰੂ ਕੀਤਾ ਗਿਆ ਸੀ?
ਇਹ ਜੀ ਆਪਾਂ ਜੀ 11 ਵਜੇ ਪੂਰੇ ਨੈਟ ਸ਼ੁਰੂ ਕਰਤਾ ਸੀ ਜੀ।
ਜੀ।
ਛੋਲੇ ਦਾ ਲੰਗਰ ਹੈ ਜੀ।
ਜੀ।
ਇਸ ਉਪਲਕਸ਼ ਤੇ ਬਸ ਜੀ ਇਕੱਲੇ ਛੋਲੇ ਹੀ ਹੈ ਜੀ, ਪਿੱਛੇ ਅਸੀਂ ਛਬੀਲ ਦਾ ਲੰਗਰ ਲਾਇਆ।
ਤੁਸੀਂ ਲੰਗਰ ਲਗਾਇਆ ਛੋਲਿਆਂ ਦਾ, ਕਦੋਂ ਤੱਕ ਚੱਲੇਗਾ ਜਾਂ ਕਿੰਨੀ ਦੇਰ ਤੱਕ?
ਹਾਂਜੀ, ਹਜੇ ਤੱਕ ਤਾਂ ਜੀ ਅਸੀਂ ਤਿੰਨ ਟੋਪ ਬਣਾਏ ਨੇ ਜੀ, ਸਵਾ ਮਨ ਹੈ ਜੀ। ਜਿੰਨਾ ਕੁ ਹੈ ਲੰਗਰ, ਬਾਬੇ ਦੀ ਕਿਰਪਾ ਹੀ ਲੰਗਰ ਖੁੱਲ੍ਹਾ ਚੱਲਦਾ ਰਹੇਗਾ।
ਬਾਬੇ ਦੀ ਕਿਰਪਾ ਹੋਏਗੀ, ਚੱਲਦਾ ਰਹੇਗਾ ਜੀ, ਖੁੱਲ੍ਹਾ ਲੰਗਰ ਚੱਲ ਰਿਹਾ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਰੋਹਿਤ ਕੁਮਾਰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।